ਪਿਛਲੇ ਦਿਨੀਂ Dharminder ਦੀ ਮੌ-ਤ ਦੀ ਖ਼ਬਰ ਉੱਡੀ ਸੀ ਤੇ ਜਿਸ ਤੋਂ ਬਾਅਦ ਪੂਰਾ ਦਿਓਲ ਪਰਿਵਾਰ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਸੀ। ਉਹਨਾਂ ਨੂੰ ਲੱਗਦਾ ਸੀ ਕਿ ਅੱਜ ਜਿਨ੍ਹਾਂ ਪਿੱਛੇ ਉਹਨਾਂ ਨੇ ਪੰਜਾਬ ਦੇ ਨਾਲ ਵੈਰ ਪਾ ਲਿਆ, ਉਹਨਾਂ ਲੋਕਾਂ ਨੇ ਹੀ Dharminder ਜਿਉਂਦੇ ਜਾਗਦੇ ਦੀ ਮੌਤ ਦੀ ਖਬਰ ਉਡਾ ਦਿੱਤੀ। ਇਸ ਤੋਂ ਖਫਾ ਹੋ ਕੇ ਜਦੋਂ Dharminder ਘਰ ਦੇ ਵਿੱਚ ਪਹੁੰਚਿਆ, ਆਪਣੇ ਦੋਵੇਂ ਬੇਟੇ Dharminder ਨੇ ਬੌਬੀ ਦਿਓਲ ਤੇ ਸੰਨੀ ਦਿਓਲ ਨੂੰ ਗਲ ਨਾਲ ਲਾ ਕੇ ਇਹ ਗੱਲ ਆਖੀ ਕਿ ਪੁੱਤ, ਮੇਰੇ ਜਾਣ ਤੋਂ ਪਹਿਲਾਂ ਮੇਰੇ ਦਿਲ ਦੇ ਉੱਤੇ ਇੱਕ ਬੋਝ ਆ। ਤੁਸੀਂ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਇੱਕ ਕਾਨੂੰਨ ਲਿਆਂਦਾ ਗਿਆ ਸੀ ਕਿਸਾਨਾਂ ਦੇ ਖਿਲਾਫ, ਉਦੋਂ ਤੁਸੀਂ ਮੈਂਬਰ ਪਾਰਲੀਮੈਂਟ ਸੀ। ਤੁਸੀਂ ਉਦੋਂ ਕਿਸਾਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਨਹੀਂ ਮਾਰਿਆ, ਭਾਵੇਂ ਪੰਜਾਬ ਦੇ ਕਿਸਾਨਾਂ ਨੇ ਤੁਹਾਡੇ ਲਈ ਬਹੁਤ ਜ਼ਿਆਦਾ ਯਤਨ ਕੀਤੇ ਸੀ, ਤੁਹਾਡੇ ਲਈ ਹਮੇਸ਼ਾ ਉਹਨਾਂ ਨੇ ਦੁਆਵਾਂ ਕੀਤੀਆਂ ਸੀ। ਇਹ ਆਖਿਆ ਜਾਂਦਾ ਸੀ Dharminder ਦੀ, ਸੰਨੀ ਦੀ ਤੇ ਬੌਬੀ ਦੀ ਫਿਲਮ ਭਾਵੇਂ ਪੂਰੇ ਭਾਰਤ ਦੇ ਵਿੱਚ ਫਲਾਪ ਹੋ ਜਾਵੇ, ਪਰ ਪੰਜਾਬ ਦੇ ਵਿੱਚ ਜਿਹੜੀ ਵੀ ਫਿਲਮ ਉਹਨਾਂ ਦੀ ਆਉਂਦੀ ਸੀ ਉਹ ਹਿੱਟ ਹੋ ਜਾਂਦੀ ਸੀ। ਇਸ ਕਰਕੇ ਬਾਲੀਵੁੱਡ ਦੇ ਵਿੱਚ ਇਹਨਾਂ ਦਾ ਦਬਦਬਾ ਕਾਇਮ ਰਿਹਾ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬੀ Dharminder ਤੇ ਬੌਬੀ ਤੇ ਸੰਨੀ ਦਿਓਲ ਪਿੱਛੇ ਚਟਾਨ ਵਾਂਗ ਖੜੇ ਆ। ਇਸ ਕਰਕੇ Dharminder ਨੇ ਆਪਣੇ ਦੋਵਾਂ ਪੁੱਤਾਂ ਨੂੰ ਘਰੇ ਜਾਣ ਤੋਂ ਪਹਿਲਾਂ, ਜਦੋਂ ਤੰਦਰੁਸਤ ਹੋ ਕੇ ਘਰੇ ਪਹੁੰਚੇ ਤੇ ਉਹਨੇ ਆਖਿਆ ਕਿ ਤੁਸੀਂ ਪੰਜਾਬ ਦਾ ਖੂਨ ਹੋ, ਪੰਜਾਬ ਦੀ ਮਿੱਟੀ ਦੇ ਵਿੱਚ ਮੈਂ ਜੰਮਿਆ ਪਲਿਆ, ਪੰਜਾਬ ਮੇਰੀ ਜਨਮ ਭੂਮੀ ਆ। ਇਸ ਕਰਕੇ ਪੰਜਾਬੀਆਂ ਦੇ ਨਾਲ ਆਪਣੇ ਤੋਂ ਉਦੋਂ ਇੱਕ ਜਿਹੜੀ ਗਲਤੀ ਹੋ ਗਈ, ਆਪਾਂ ਪੰਜਾਬੀਆਂ ਦੇ ਨਾਲ ਨਹੀਂ ਖੜੇ ਉਦੋਂ ਆਪਾਂ। ਇਸ ਕਰਕੇ ਹੀ ਭਾਵੇਂ ਅੰਦਰ ਖਾਤੇ ਨਰਿੰਦਰ ਮੋਦੀ ਜਾਂ ਕੇਂਦਰ ਦੀ ਲੀਡਰਸ਼ਿਪ ਨੂੰ ਕਹਿੰਦੇ ਰਹੇ, ਪਰ ਆਪਾਂ ਖੁੱਲ੍ਹ ਕੇ ਕੋਈ ਬਿਆਨ ਵਗੈਰਾ ਨਹੀਂ ਦਿੱਤਾ। ਇਸ ਕਰਕੇ ਪੰਜਾਬ ਦੇ ਕਿਸਾਨ, ਪੰਜਾਬ ਦੇ ਲੋਕ ਸਾਡੇ ਨਾਲ ਖਫਾ, ਤੇ ਆਪਾਂ ਸਾਰੇ ਨਾਲੇ ਤਾਂ ਭਾਜਪਾ ਨੂੰ ਛੱਡ ਦਈਏ, ਰਾਜਨੀਤੀ ਆਪਣੇ ਵੱਸ ਦਾ ਰੋਗ ਨਹੀਂ, ਨਾਲੇ ਪੰਜਾਬ ਦੇ ਕਿਸਾਨਾਂ ਤੋਂ ਖਾਸ ਕਰਕੇ ਉਹਨਾਂ ਤੋਂ ਮਾਫੀ ਮੰਗ ਲਈਏ ਕਿ ਭਾਈ ਸਾਡੇ ਤੋਂ ਅਣਜਾਣੇ ਦੇ ਵਿੱਚ ਗਲਤੀ ਹੋ ਗਈ। ਪੰਜਾਬੀ ਦਿਲ ਦੇ ਖੁੱਲ੍ਹੇ ਤੇ ਸੁਭਾਅ ਦੇ ਬੜੇ ਨਿੱਘੇ ਆ, ਉਹ ਵੱਡੇ ਦਿਲ ਵਾਲੇ ਆ, ਜੇਕਰ ਕੋਈ ਉਹਨਾਂ ਤੋਂ ਮਾਫੀ ਮੰਗ ਲਏ ਤੇ ਉਹ ਮਾਫ ਕਰ ਦਿੰਦੇ ਆ। ਇਸ ਲਈ Dharminder ਨੇ ਆਪਣੇ ਪੁੱਤਰਾਂ ਨੂੰ ਕੋਲ ਖੜਾ ਕੇ ਖੁਦ ਵੀ ਮਾਫੀ ਮੰਗੀ, ਭਾਵੁਕ ਵੀ ਹੋਏ ਤੇ ਸੰਨੀ ਦਿਓਲ ਨੇ ਵੀ ਪੰਜਾਬੀਆਂ ਤੋਂ ਹੱਥ ਜੋੜ ਕੇ ਮਾਫੀ ਮੰਗੀ ਕਿ ਭਾਈ ਮੈਂ ਗਲਤ ਸੀ।